ਲੁਧਿਆਣਾ ਦੇ थाना ਮਹਿਰਬਾਨ ਚ ਇੱਕ ਪਰਿਵਾਰ ਦੀਆਂ ਦੋ ਲੜਕੀਆਂ ਨਾਲ ਛੇਛਾੜ ਕਰਨ ਦੇ ਮਾਮਲੇ ਚ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਨੇ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਕਤ ਵਿਅਕਤੀ ਵੱਲੋਂ ਉਸਤੇ ਹਮਲਾ ਕੀਤਾ ਗਿਆ ਸੀ ਅਤੇ ਉਨ੍ਹਾਂ ਤੇ ਅਸ਼ਲੀਲ ਟਿੱਪਣੀਆਂ ਕੀਤੀਆਂ ਗਈਆਂ ਸੰਜ ਸਮਬੰਧੀ ਪੀੜਤ ਪਰਿਵਾਰ ਵੱਲੋਂ 2 ਜੁਲਾਈ ਨੂੰ ਥਾਣਾ ਮਹਿਰਬਾਨ ਨੂੰ ਸ਼ਿਕਾਇਤ ਦਿੱਤੀ ਗਈ ਸੀ ਜਿਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਇਸ ਮਾਮਲੇ 'ਚ ਜਦੋਂ ਸੰਬੰਧਿਤ ਤਫਤੀਸ਼ੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹੇ ਕਿ ਦੋਵਾਂ ਧਿਰਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇਗੀ ਖਬਰੇ ਲਾਲ ਟੀਵੀ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ ਸ਼ਹਿਨਗਰ ਦੀਆਂ ਨੇ ਦੋਨੇ ਮੇਰੀਆਂ ਬੇਟੀਆਂ ਨੇ ਗੁਰਜੀਤਕੌਰ ਤੇ ਕੁਤਰੀਤਕੌਰ ਤੇ ਕਿੰਦੀ ਨਾਮ ਦੇ ਬੰਦੇ ਨੇ ਅੱਗੇ ਬਾਈਕ ਤੇ ਵਾਹਕ ਲਾ ਕੇ ਗਾਲੀ ਗਲੋਚ ਕਰਦਾ ਜਦੋਂ ਵੀ ਸਾਡੀ ਦੁਕਾਨ ਤੇ ਉਹ ਪਹਿਲਾਂ ਵੀ ਸਾਡੇ ਨਾਲ ਬਹੁਤ ਛੇੜਖਾਨੇ ਕੀਤੇ ਨੇ ਅਸੀਂ ਦਰਖਾਸਤ ਵੀ ਦਿੱਤੀ ਆਂ ਅਸੀਂ ਮਤਲਬ ਹੀ ਆਪਣੇ ਰਾਦੇ ਸ਼ਾਮ ਜੀ ਨੂੰ ਫੋਨ ਵੀ ਕੀਤਾ ਕਿ ਭਾਜੀ ਸਾਨੂੰ ਗਾਲੀ ਗਲੋਚ ਕਰਦਾ ਤੇ ਇਹ ਇਹ ਨਹੀਂ ਆ ਤੇ ਆ ਫੇਰ ਵੀ ਮੇਰੀਆਂ ਬੇਟੀਆਂ ਨੇ ਨੇ ਘੇਰ ਕੇ ਇੱਕ ਤਜਾਬ ਦੀਆਂ ਧਮਕੀਆਂ ਦਿੱਤਾ ਮਾਰਨ ਦੀਆਂ ਮਾਰਨ ਉਹ ਦਿਨ ਜੇ ਨਾ ਹੁੰਦੇ ਮਤਲਬ ਪਿੱਛੋਂ ਆਦੇ ਬੰਦੇ ਤੇ ਨੇ ਮਾਰ ਹੀ ਦੇ ਨਹੀਂ ਰਾਦੇ ਸ਼ਾਮ ਜੀ ਰਾਦੇ ਸ਼ਾਮ ਜੀ ਆ ਗਏ ਨੇ ਅਫਸਰੀ ਇੱਥੇ ਹਾਂਜੀ ਆਈਓ ਹੈ ਕੁੜੀਆਂ ਨਹੀਂ ਕਿਉਂ ਕਿੰਦੀ ਕਰਦਾ ਕੀ ਪਤਾ ਜੀ ਕਿਹੜੀ ਗੱਲ ਤੋਂ ਸਾਡੀ ਕੋਈ ਉਹਨਾਂ ਰੰਜਿਸ਼ ਵੀ ਨਹੀਂ ਕੋਈ ਲੜਾਈ ਵੀ ਨਹੀਂ ਇਹਦਾ ਮਤਲਬ ਇਹ ਹੋਇਆ ਹੈ ਨਾ ਪੰਜਾਬ ਵਿੱਚ ਕੁੜੀਆਂ ਸ਼ੇਵ ਨਹੀਂ ਹੈਗੀਆਂ ਕੋਈ ਸ਼ੇਵ ਨਹੀਂ ਹੈਗਾ ਬੱਚਾ ਕਿਸੇ ਦੀ ਤੀ ਪੈਨ ਤਾਂ ਕੋਈ ਬਾਹਰ ਕੱਲੀ ਜਾ ਨਹੀਂ ਸਕਦੀ ਨਹੀਂ ਜਾ ਸਕਦੀ ਜਿੱਦਾਂ ਕਿ ਪੁਲਿਸ ਨੂੰ ਹਨੂ ਇਹ ਕਬਤ ਹੋ ਗਿਆ ਰਿਪੋਰਟ ਦਿੱਤ ਨੂੰ ਅੱਜ ਆਜੋ ਕੱਲ ਆਜੋ ਆਣੇ ਆ ਤੇ ਸਾਨੂੰ ਟਾਲਾ ਕਰਕੇ ਭੇਜ ਦਿੰਦੇ ਨੇ ਤੇ ਇਹਦਾ ਮਤਲਬ ਸਾਡੀ ਸੁਣਵਾਈ ਨਹੀਂ ਹੈਗੀ ਦੋ ਤਰੀਕ ਸ਼ਾਮ ਦਾ ਟਾਈਮ ਆ 5:30 ਵਜੇ ਦਾ ਅਸੀਂ ਮਤਲਬ ਸਾਡੇ ਰਿਲੇਟਿਵ ਨੇ ਅਸੀਂ ਉਹਨਾਂ ਦੇ ਘਰੋਂ ਪਤਾ ਲੈ ਕੇ ਉਹਨਾਂ ਦੀ ਬੇਟੀ ਦਾ ਆਰੇਸੀ ਵਾਪਸ ਕਰਨ ਨੂੰ ਤੇ ਸਰ ਇੰਨੇ ਸਾਡੀ ਬਾਈਕ ਦੇ ਅੱਗੇ ਰੋਕ ਕੇ ਬਾਈਕ ਦੇ ਅੱਗੇ ਬਾਈਕ ਲਗਾ ਕੇ ਸਾਨੂੰ ਰੋਕਿਆ ਰੋਕਦੇ ਸਾਰੇ ਗਲਤ ਬੋਲੇ ਆ ਜਦ ਤੱਕ ਅਸੀਂ ਬਾਈਕ ਲਗਾ ਰਹੇ ਉਹ ਸਾਡੇ ਨਾਲ ਹੱਥਪਾਈ ਹੋ ਗਿਆ ਤੇ ਮੇਰੇ ਸਿਸਟਰ ਦੇ ਕੱਪੜੇ ਵੀ ਉਹਨੇ ਮਤਲਬ ਕਿ ਪਾੜੇ ਨਾਲੇ ਉਤੋਂ ਹੱਥਪਾਈ ਹੋਇਆ ਥੱਪੜ ਵੀ ਮਾਰੇ ਸਾਨੂੰ ਐਸਿਡ ਦੀ ਧਮਕੀਆ ਦਿੱਤੀਆਂ ਗਈਆਂ ਵੀ ਅਸੀਂ ਤੁਹਾਡੇ ਤੇ ਇਤਜਾਬ ਸੇਟ ਦੇਣਾ ਵਾ ਇਹ ਕਿਹੜੀ ਜਗ੍ਹਾ ਹੋਇਆ ਸਰ ਇਹ ਕੌਣ ਸੀ ਗੜ ਕਿੰਨੇ ਜਣੇ ਸੀਗੇ ਸਰ ਅਸੀਂ ਦੋਨੇ ਸਿਸਟਰ ਸੀਗੇ ਉਹ ਸਰ ਇਕੱਲਾ ਹੀ ਸੀਗਾ ਜਦੋਂ ਪੁਲਿਸ ਨੂੰ ਕੰਪਲੇਨ ਲਾਈ ਸਰ ਉਸੇ ਟਾਈਮ ਕੀਤੀ ਸੀ ਦੋ ਤਰੀਕ ਨੂੰ ਸ਼ਾਮ ਨੂੰ ਐਮਰਾਲ ਵੀ ਕੱਟੀ ਹੋਈ ਆ ਪਰ ਸਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਇੱਥੇ ਕੋਈ ਕੈਮਰਾ ਲੱਗਾ ਸੀ ਨਹੀਂ ਸਰ ਸਰ ਅਸੀਂ 112 ਤੇ ਵੀ ਕਾਲ ਕੀਤੀ ਆ ਉਹ ਕਹਿੰਦੇ ਤੁਸੀਂ ਥਾਣੇ ਜਾਓ ਥਾਣੇ ਵਾਲੇ ਸਾਨੂੰ ਅੱਜ ਆਜੋ ਸ਼ਾਮ ਨੂੰ ਆਜੋ ਬਸ ਆ ਕੁਝ ਕਰ ਰਹੇ ਆ ਕੀ ਮੰਗ ਕਰਦੇ ਸਰ ਜੋ ਵੀ ਬੰਦੀ ਕਾਰਵਾਈ ਕੀਤੀ ਜਾਵੇ ਬਸ ਦੇ ਆਏ ਹਾਂ ਜੀ ਥਾਣੇ ਆਏ ਹੋ ਮਾਮਲਾ ਕੀ ਹੈ ਮਾਮਲਾ ਇਹ ਆ ਕਿ ਸਾਨੂੰ ਨਹੀਂ ਪਤਾ ਸੀ ਬੰਦੇ ਕੌਣ ਅਸੀਂ ਵੀਰਜੀ ਦੇ ਘਰੋਂ ਪਤਾ ਲੈ ਕੇ ਆ ਰਹੇ ਸੀ ਬੇਟੀ ਦਾ ਕੌਣ ਅ ਘਰ ਆ ਰਹੇ ਸੀ ਇਹ ਬੰਦਾ ਪਤਾ ਨਹੀਂ ਕਿੱਧਰੋਂ ਆ ਰਿਹਾ ਕਿੱਧਰੋਂ ਨਹੀਂ ਅਸੀਂ ਉਧਰੋਂ ਆ ਰਹੇ ਸੀ ਭੱਜ ਕੇ ਰੋ ਪਤਾ ਲੈ ਕੇ ਤੇ ਉਹ ਗੋ ਆ ਰਹੇ ਸੀ ਉਹ ਬੰਦੇ ਨੇ ਕਿੰਦੀ ਨਾਂ ਦੇ ਬੰਦੇ ਨੇ ਸਾਡੇ ਬਾਈਕ ਦੇ ਅੱਗੇ ਬਾਈਕ ਖਲਾਰ ਕੇ ਸਾਨੂੰ ਬਹੁਤ ਗਲਤ ਬੋਲਿਆ ਗੰਦੀਆਂ ਗਾਲਾਂ ਵੀ ਕੱਢੀਆਂ ਬਹੁਤ ਕੁਝ ਕਿਹਾ ਤੇ ਮੈਂ ਉਹਨਾਂ ਨੂੰ ਕਹਿੰਦਾ ਵੀਰੇ ਤੁਸੀਂ ਇੰਨੀ ਗੱਲ ਕਿਉਂ ਕਹਿ ਰਹੇ ਹੋ ਉਹ ਉਲਟਾ ਸਾਡੇ ਮੇਰੇ ਥੱਪੜ ਵੀ ਮਾਰੇ ਕੱਪੜੇ ਵੀ ਬਾੜੇ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਬੋਲਿਆ ਸਾਨੂੰ ਪਹਿਲੇ ਕੋਈ ਦੁਸ਼ਮਣੀ ਕੋਈ ਨਾ ਦਿੱਕਤ ਨਾ ਨਹੀਂ ਜੀ ਨਹੀਂ ਤੁਸੀਂ ਜਾਣਦੇ ਸੀ ਉਸ ਮੁੰਡੇ ਨੂੰ ਨਹੀਂ ਜੀ ਕਿਹੜੀ ਜਗ੍ਹਾ ਆਇਆ ਹੈ ਮਾਮਲਾ ਪੱਧਾ ਸਰ ਇਹ ਗੌਸਗੜ੍ਹ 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 ਤੇ ਹੁਣ ਇੱਥੇ ਤੁਸੀਂ ਕੀ ਕਰਨ ਆਏ ਹੋ ਸਰ ਅਸੀਂ ਦੋ ਤਰੀਕ ਦੇ ਕੋਲ ਦੋ ਤਰੀਕ ਉਹ ਮੇਰੇ ਵੀ ਸਾਡੀ ਕਈ ਕਾਰਵਾਈ ਨਹੀਂ ਹੈਗੀ ਕੰਪਲੇਨ ਲਿਖੀ ਗਈ ਹੈ ਹਾਂ ਜੀ ਕੀ ਕਹਿੰਦੀ ਬੋਲੀ ਕੋਈ ਕਾਰਵਾਈ ਨਹੀਂ ਹੈਗੀ ਕੀ ਮੰਗ ਕਰਦੇ ਅਸੀਂ ਆਪਣੀ ਜਿਹੜੀ ਬੰਦੀ ਕਾਰਵਾਈ ਅਸੀਂ ਉਹ ਕਰਵਾਉਣਾ ਚਾਹੁੰਦੇ ਆ ਤੁਹਾਨੂੰ ਲੱਗਦਾ ਕਿ ਕੁੜੀਆਂ ਸੇਫ ਨੇ ਨਹੀਂ ਜੀ ਪਰ ਤਰੀਕ ਨੂੰ ਕੋਈ ਕੁੜੀਆਂ ਦਾ ਚੋਤੇ ਕੀ ਸਰ ਕੋਈ ਕਰ ਰਹੀ ਸੱਤ ਜਿਹੜਾ ਮਿਤੀ 2 ਸੱਤ ਨੂੰ ਮਾਮਲਾ ਰਿਪੋਰਟ ਜਤਾਇਆ ਲੜਾਈ ਔਰ ਛੇਡਛਾੜ ਦਾ ਜੀ ਇਹਦੀ ਮੈਂ ਖੁਦ ਜਾਂਚ ਕਰ ਰਿਆ ਜੱਜਕਾਨ ਤੋਂ ਬਾਅਦ ਜ਼ੋਨ ਕੌਲੀ ਵਿੱਚ ਸੱਚ ਆਇਆ ਉਹ ਸਾਹਮਣੇ ਗੰਦਾ ਜਾਊਗਾ ਜੋ ਦੋਸ਼ੀ ਹੋਇਆ ਉਹਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਊਗੀ